ਸਬਡਿਵੀਜ਼ਨ ਦਾਖਾ ਦੇ थाना ਜੋਧਾ ਵਿਖੇ ਸਰਾਬਾ ਪਿੰਡ ਦੇ ਵਿੱਚ ਜੋ ਮਹਾਨ ਸ਼ੀਰ ਕਰਤਾਰ ਸਿੰਘ ਸਰਾਬਾ ਨਰਸਿੰਗ ਕਾਲਜ ਉਥੋਂ ਦੀ ਸਾਨੂੰ ਇੱਕ ਅੱਜ ਕੰਪਲੇਂਟ ਰੀਸੀਵ ਹੋਈ ਸੀ ਕਿ ਕੱਲ ਕਰੀਬ 6 ਵਜੇ ਇੱਕ ਲੜਕੀ ਆ ਜੋ ਨਰਸਿੰਗ ਕਾਲਜ ਦੇ ਵਿੱਚ ਪੜ੍ਹਦੀ ਹੈ ਜਿਹਦਾ ਅਸੀਂ ਨਾਮ ਰਿਵੀਲ ਨਹੀਂ ਕਰ ਸਕਦੇ ਉਹ ਲੜਕੀ ਜਦੋਂ ਸ਼ਾਮ ਨੂੰ ਇੱਥੇ ਕੈਂਪਸ ਦੇ ਅੰਦਰ ਆਪਣੀ ਟਹਿਲ ਰਹੀ ਸੀ ਤਾਂ ਕੋਈ ਤਿੰਨ ਅਣਪਛੰਤੇ ਨੌਜਵਾਨ ਆਉਂਦੇ ਨੇ ਜੋ ਕਿ ਉਸ ਨਾਲ ਛੇੜਖਾਨੀ ਕਰਨ ਦੀ ਕੋਸ਼ਿਸ਼ ਕਰਦੇ ਨੇ ਇਸ ਵਿੱਚ ਉਸ ਦੇ ਜੋ ਉੱਪਰ ক্লোਜ਼ ਅਪ ਉਹ ਵੀ ਪਾੜਦੇ ਨੇ ਤੇ ਉਸ ਤੋਂ ਬਾਅਦ ਜਦੋਂ ਉਹਨਾਂ ਨੂੰ ਲੱਗਦਾ ਕਿ ਕੋਈ ਬੰਦਾ ਆ ਰਿਹਾ ਤਾਂ ਉਸ ਤੋਂ ਉਹ ਨਿਕਲ ਜਾਂਦੇ ਨੇ ਜਿਸ ਤੇ ਸਾਨੂੰ ਅੱਜ ਜਦੋਂ ਇਨਫੋਰਮੇਸ਼ਨ ਰੀਸੀਵ ਹੋਈ ਤੁਰੰਤ ਸਾਡੇ ਕੰਸਰਨਡ ਐਸ ਐਚ ਓ ਜੋਧਾ ਨਾਲ ਸਾਡੇ ਲੇਡੀ ਕਨਸਟੇਬਲ ਨਾਲ ਸਾਡੀ ਹੋਰ ਸੀਸੀਟੀਵੀ ਦੇ ਪ੍ਰੋਫੈਸ਼ਨਲਸ ਨਾਲ ਮੈਂ ਖੁਦ ਇਸ ਤੇ मौके ਤੇ ਪਹੁੰਚਿਆ ਹਾਂ ਲੜਕੀ ਦੀ ਸਟੇਟਮੈਂਟ ਲਈ ਜਾ ਰਹੀ ਹੈ ਜੋ ਵੀ ਸਟੇਟਮੈਂਟ ਦੇ ਮੁਤਾਬਕ ਫੈਂਸ ਬਣੂਗਾ ਜੋ ਕਿ ਵਿਨੇਸ ਦੇ ਤਹਿਤ ਉਸ ਦੇ ਤਹਿਤ ਅਨੰਦ ਦੇ ਖਿਲਾਫ ਪਰਚ ਰਿਸਟਰ ਕਰ ਕੀਤਾ ਜਾ ਰਿਹਾ ਪਰਚ ਰਿਸਟਰ ਕਰਨ ਤੋਂ ਬਾਅਦ ਸਾਡੀ ਇਨਵੈਸਟੀਗੇਸ਼ਨ ਕੰਟੀਨਿਉਟੀ ਦੇ ਵਿੱਚ ਸਾਨੂੰ ਕਾਫੀ ਵਾਈਟਲ ਕਲੂਜ਼ ਵੀ ਮਿਲੇ ਨੇ ਤੇ ਬਹੁਤ ਜਲਦੀ ਅਸੀਂ ਜੋ ਇਸ ਦੇ ਵਿੱਚ ਮੇਨ ਕਲਪਰੇਟ ਆ ਉਸ ਤੱਕ ਪਹੁੰਚਣ ਦੀ ਕੋਸ਼ਿਸ਼ ਕਰ ਰਹੇ ਹਾਂ ਸਰ ਲੜਕੀ ਦੀ ਹਾਲਤ ਕਿੱਦਾਂ ਦੀ ਹੈ ਲੜਕੀ ਦੀ ਹਾਲਤ ਠੀਕ ਹੈ ਜੀ ਨਾਰਮਲ ਸਰ ਜਿਹੜੀ ਲੜਕੀ ਦੀ ਤੁਸੀਂ ਗੱਲ ਕਰ ਰਹੇ ਹੋ ਉਹ ਲੋਕਲ ਹੈ ਜਾਂ ਬਾਹਰੋਂ ਕਿਤੋਂ ਆਈ ਛੇ ਨਹੀਂ ਅਸੀਂ ਉਹਦੀ ਕੋਈ ਆਇਡੈਂਟੀਟੀ ਰੀਵਿਲ ਨਹੀਂ ਕਰ ਸਕਦੇ ਜੀ ਤੇ ਉਹ ਇੱਥੋਂ ਦੀ ਸਟੂਡੈਂਟ ਹੈ ਜੀ ਤੇ ਸਰ ਉਹ ਇਕੱਲੀ ਸੀ ਕੀ ਜੇ ਕੋਈ ਹੋਰ ਉਹ ਇਕੱਲੀ ਸੀ ਉਸ ਟਾਈਮ ਨਹੀਂ ਇਕੱਲੀ ਟੈਲਰੀ ਸੀ ਜੀ ਸਰ ਇਹਦੇ ਜੀ ਪਤਾ ਲੱਗਿਆ ਜਿਨ੍ਹਾਂ ਨੇ ਜਿਹੜੇ ਮੁੰਡੇ ਸੀਗੇ ਉਹ ਲੋਕਲ ਸੀਗੇ ਇੱਥੇ ਦੇ ਸੀਗੇ ਹਾਂ ਜੀ ਮਕਦਮਾ ਅਨਨੋਂ ਦੇ ਖਿਲਾਫ ਹੈ ਜੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਬਹੁਤ ਜਲਦੀ ਉਹਨਾਂ ਦੀ ਪਛਾਣ ਕਰ ਲਈ ਜਾਊਗਾ ਸਰ ਸਟੂਡੈਂਟਸ ਦੀ ਸਿਕਿਉਰਿਟੀ ਲਈ ਕੋਈ ਕਾਲਜ ਵਾਲਿਆਂ ਨੇ ਵੀ ਕਿਹਾ ਗਿਆ ਹੋਇਆ ਕਿ ਕੁਝ ਸ਼ਾਮ ਦੇ ਟਾਈਮ ਕਹਿੰਦੇ ਵੀ ਉਹਦੇ ਸਿਕਿਉਰਿਟੀ ਦੀ ਕਮੀ ਰਹਿੰਦੀ ਹੈ ਬਿਲਕੁਲ ਨਹੀਂ ਕਾਲਜ ਕਿਉਂਕਿ ਕੈਂਪਸ ਦੇ ਅੰਦਰ ਹੋਇਆ ਵਾ ਕੈਂ ਰੀਫਰੈਂਸ ਤਾਂ ਨਹੀਂ ਹੁੰਦੀਗੀ ਬਟ ਅਸੀਂ ਕੈਂਪਸ ਦੀ ਮੈਨੇਜਮੈਂਟ ਪ੍ਰਿੰਸੀਪਲ ਸਾਹਿਬ ਹਸਪੀਟਲ ਦੇ ਸਟੂਡੈਂਟ ਸਾਹਿਬ ਬਾਕੀ ਕਾਲਜਸ ਦੇ ਪ੍ਰਿੰਸੀਪਲ ਸਾਹਿਬ ਸਾਰਿਆਂ ਨੂੰ ਸਲਾਹ ਦਿੱਤੀ ਹੈ ਕਿ ਕੈਂਪਸ ਦੇ ਵਿੱਚ ਸਿਕਿਉਰਿਟੀ ਬੀਫ ਆਫ ਕੀਤੀ ਜਾਵੇ ਤੇ ਦੂਸਰਾ ਵੱਧ ਤੋਂ ਵੱਧ ਸੀਸੀਟੀਵੀ ਕੈਮਰਾਜ਼ ਵਧਾਏ ਜਾਣ ਤਾਂ ਕਿ ਕੋਈ ਵੀ ਇਹੋ ਜਿਹੀ ਘਟਨਾ ਹੁੰਦੀ ਹੈ ਉਹ ਕੈਦ ਹੋ ਜੇ ਤੇ ਜਿਵੇਂ ਵੀ ਕੋਈ ਇਹੋ ਜਿਹਾ ਕ੍ਰਿਮੀਨਲ ਅਫੈਂਸ ਸਾਹਮਣੇ ਆਉਂਦਾ ਉਥੇ ਅਸੀਂ ਬੰਦੇ ਆਇਡੈਂਟੀਫਾਈ ਕਰਨ ਦੇ ਵਿੱਚ ਸੌਖਾ ਹੋਵੇ। ਬਾਕੀ ਅਸੀਂ ਵੀ ਇੱਥੇ ਗਰਲਜ਼ ਕਾਲਜ ਹੋਣ ਕਰਕੇ ਬਾਹਰ ਗਸ਼ਤ ਰਹਿੰਦੀ ਆ। ਬਟ ਇਹ ਇਨਸੀਡੈਂਟ ਕਾਲਜ ਦੇ ਵਿੱਚ ਅੰਦਰ ਸੀਗਾ। ਸੋ ਇਹਦੇ ਬਾਰੇ ਮੈਨੇਜਮੈਂਟ ਹੀ ਦੱਸ ਸਕਦੀ ਹੈ। ਬਟ ਉਹਨੂੰ ਅਸੀਂ ਸਲਾਹ ਜ਼ਰੂਰ ਦਿਤੀ ਆ ਕਿ ਇੱਥੇ ਸਿਕਿਉਰਿਟੀ ਵਧਾਈ ਜਾਵੇ ਜੀ। ਸਰ ਇਹ ਜਿਹੜੀ ਜੋ ਹੋਇਆ ਇਹ ਕੱਲ ਹੋਇਆ ਜਾਂ अर्ਲੀ ਮਾਰਨਿੰਗ ਹੋਇਆ? ਇਹ ਕੱਲ ਸ਼ਾਮ ਜੀ 6 ਵਜੇ ਦੇ ਕਰੀਬ। ਸਰ ਪੁਲਿਸ ਨੂੰ ਇਨਫੋਰਮੇਸ਼ਨ ਕਦੋਂ ਮਿਲੀ? ਪੁਲਿਸ ਨੂੰ ਇਨਫੋਰਮੇਸ਼ਨ ਅੱਜ ਮਿਲੀ ਆ ਜੀ। ਫਿਰ ਕਾਰਨ ਇਹ ਲੇਟ ਕਿਉਂ? ਗਰਲਜ਼ ਦੱਸ ਰਹੀਆਂ ਕਿ ਉਹਨਾਂ ਨੇ ਜੀ ਸਿੱਧ ਗਰਲਸ ਨੇ ਇਸ ਇਨਸੀਡੈਂਟ ਨੂੰ ਮੈਨੇਜਮੈਂਟ ਦੇ ਵਿੱਚ ਧਿਆਨ ਦੇ ਵਿੱਚ ਰੱਖਦਾ ਤੇ ਮੈਨੇਜਮੈਂਟ ਨੇ ਸਾਨੂੰ ਇਹ ਅੱਜ ਦੱਸਿਆ ਜੀ ਇਨਸੀਡੈਂਟ ਬਾਰੇ ਸਰ ਇਹਦੇ ਵਿੱਚ ਕੋਈ ਸੀਸੀਟੀਵੀ ਜਿਸ ਜਗ੍ਹਾ ਤੇ ਹੋਇਆ ਉਥੇ ਸੀਸੀਟੀਵੀ ਲੱਗੀ ਸੀ ਇਹ ਹਜੇ ਆਈਡੈਂਟੀਫਾਈ ਕਰ ਰਹੇ ਹਾਂ ਜੀ ਇਹਦੇ ਬਾਰੇ ਹਜੇ ਇਨਵੈਸਟੀਗੇਸ਼ਨ ਦਾ ਮੈਟਰ ਹੈ ਤੁਹਾਨੂੰ ਇਹਦੇ ਬਾਰੇ